ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਜੀ। ਚਾਹ ਪੀ ਰਹੇ ਹਾਂ, ਆਜੋ ਪਿਲਾ ਦਈਏ ਚਾਹ। ਤੇ ਹੁਣ ਨਹਾ ਧੋ ਕੇ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਜਾਵਾਂਗੇ ਤੇ ਮਿਲਦੇ ਹਾਂ ਤੁਹਾਨੂੰ ਫਿਰ ਫਤਿਹਗੜ੍ਹ ਸਾਹਿਬ। ਜੁੜੇ ਰਹੋ ਬਲੌਗ ਨਾਲ, ਦੇਖੀ ਚੱਲਿਓ ਗਾਹਾਂ ਗਾਹਾਂ ਕੌਣ ਕੌਣ ਮਿਲਦਾ ਹੈ ਅੱਜ ਤੇ ਚਾਚਾ ਕਿੱਥੇ ਕਿੱਥੇ ਗਿਆ। ਓਕੇ ਜੀ। ਆ ਪੈ ਗਈ ਆ ਕੇ ਗਾਣੇ ਸੁਣਦੀ ਆ
ਹਾਂਜੀ, ਬਸ ਜੀ ਹੁਣ ਤਿਆਰ ਹੋ ਰਹੇ ਹਾਂ, ਪੱਗ ਬੰਨ੍ਹ ਕੇ ਆਉਣਾ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ, ਸੇਵਾ ਕਰਾਵਾਂਗੇ ਤੇ ਉਸ ਤੋਂ ਬਾਅਦ ਜਿਹੜੇ ਵੀ ਭਤੀਜ ਨੇ, ਭਤੀਜੀਆਂ ਨੇ, ਉਹਨਾਂ ਨੂੰ ਮਿਲਾਂਗੇ ਉੱਥੇ। ਤੇ ਪਹੁੰਚ ਜੂੰਗਾ ਮੈਂ ਸਾਢੇ ਕੁ ਗਿਆਰਾਂ ਵਜੇ ਤੱਕ। ਤੇ ਬਲੌਗ ਨਾਲ ਜੁੜੇ ਰਹੋ ਯਾਰ ਐਂਡ ਤੱਕ, ਦੇਖਿਓ ਕਿ ਅੱਜ ਕੌਣ ਕੌਣ ਮਿਲੇ ਆਪਾਂ ਨੂੰ ਤੇ ਕਿੱਥੇ ਕਿੱਥੇ ਅੱਜ ਆਪਾਂ ਗਏ। ਹੋਰ ਦੱਸੋ ਜਿਗਰ ਦੇ ਟੋਟੇ, ਠੀਕ ਹੋ? ਅੱਗ ਚੰਗੀ ਤਰ੍ਹਾਂ ਮੱਚੀ ਨਹੀਂ ਹੈਗੀ ਯਾਰ, ਡੀਜ਼ਲ ਪਾਉਣ ਵਾਲਾ ਹੈਗਾ, ਇਹ ਪਾਥੀਆਂ ਲਾਉਣ ਵਾਲੀਆਂ ਨੇ ਇੱਕ ਦੋ।
ਹਾਂਜੀ ਦੋਸਤੋ, ਚਲੋ ਹੁਣ ਦਸਤਾਰ ਬੰਨ੍ਹ ਕੇ ਰੋਟੀ ਖਾ ਕੇ ਚੱਲਦੇ ਹਾਂ ਫਤਿਹਗੜ੍ਹ ਸਾਹਿਬ।
ਹਾਂਜੀ, ਭੁਰਜੀ ਬਣੀ ਵੀ ਆ ਜੀ ਦੋਸਤੋ, ਆ ਜਾਓ, ਭੁਰਜੀ ਦੀ ਸਬਜ਼ੀ ਬਣੀ ਆ, ਖਿਲਾ ਦਈਏ ਤੁਹਾਨੂੰ ਰੋਟੀ ਤੇ ਆਉਣੇ ਆ ਫਤਿਹਗੜ੍ਹ ਸਾਹਿਬ ਤੇ ਮਿਲਦੇ ਆ ਫਿਰ ਗੁਰਦੁਆਰਾ ਸਾਹਿਬ ਹੀ ਹੋਊਗਾ ਯਾਰ ਮੈਂ। ਬਾਕੀ ਪਿਆਰ ਆ ਤੁਹਾਨੂੰ, ਜੁੜੇ ਰਹੋ, ਦੇਖਿਓ ਬਲੌਗ ਐਂਡ ਤੱਕ। ਲਵ you. ਹਾਂਜੀ ਦੋਸਤੋ, ਨੌਜਵਾਨੋ, ਪੱਗ ਵੀ ਦਸਤਾਰ ਜ਼ਰੂਰ ਬੰਨਿਆ ਕਰੋ ਯਾਰ, ਠੀਕ ਆ? ਬਾਕੀ ਤੁਹਾਨੂੰ ਪਿਆਰ ਆ, ਮਿਲਦੇ ਆ ਫਤਿਹਗੜ੍ਹ ਸਾਹਿਬ।
ਹਾਂਜੀ ਦੋਸਤੋ, ਹੋ ਗਏ ਤਿਆਰ, ਚੱਲਦੇ ਹਾਂ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ। ਓਕੇ।
ਹਾਂਜੀ ਦੋਸਤੋ, ਬਸ ਆ ਰਿਹਾ ਫਤਿਹਗੜ੍ਹ ਸਾਹਿਬ ਮੈਂ। ਇੱਕ ਨਾ ਯਾਰ ਅੱਜ ਮੈਨੂੰ ਫੋਨ ਆਇਆ ਫਿਰੋਜ਼ਪੁਰ ਤੋਂ, ਆਪਣੇ ਟੀਚਰੇ ਦੀਗੇ ਯਾਰ, ਵੀਡੀਓ ਕਾਲ ਤੇ ਮੇਰੀ ਗੱਲ ਹੋਈ। ਉਹ ਕਹਿੰਦੇ ਸਰਕਾਰ ਨੇ ਛੁੱਟੀਆਂ ਕਰੀਆਂ ਵੀਆਂ ਨੇ ਸਰਕਾਰੀ ਸਕੂਲਾਂ 'ਚ, ਪ੍ਰਾਈਵੇਟ ਵਿੱਚ ਵੀ ਛੁੱਟੀਆਂ ਨੇ। ਉਸ ਦੇ ਬਾਵਜੂਦ ਕੁਝ ਕੁ ਸਕੂਲ ਹੈਗੇ ਨੇ ਪ੍ਰਾਈਵੇਟ ਜਿਹੜੇ ਟੀਚਰਾਂ ਨੂੰ ਸਕੂਲ 'ਚ ਬੁਲਾਉਂਦੇ ਨੇ। ਉਹ ਯਾਰ ਤੁਸੀਂ ਯਾਰ ਛੁੱਟੀਆਂ ਹੀ ਸਰਕਾਰ ਨੇ ਕਰਤੀਆਂ, ਤੁਸੀਂ ਟੀਚਰਾਂ ਨੂੰ ਸਕੂਲ 'ਚ ਬੁਲਾਉਂਦੇ ਕਾਹਤੋਂ ਆ? ਉਹਨਾਂ ਨੇ ਵੀ ਆਪਣੀ ਫੈਮਿਲੀ ਦੇਖਣੀ ਆ, ਉਹਨਾਂ ਨੇ ਵੀ ਆਪਦੇ ਬੱਚੇ ਦੇਖਣੇ ਨੇ। ਟੀਚਰਾਂ ਨੇ ਵੀ, ਸਾਡੀਆਂ ਮਾਤਾਵਾਂ ਭੈਣਾਂ ਨੇ ਆਪਦੇ, ਕਿਸ ਦਾ ਵਿਆਹ ਹੋਇਆ ਵਿਆ, ਆਪਦੇ ਘਰ ਵਾਲੇ ਨਾਲ ਕਿਤੇ ਜਾਣਾ ਹੁੰਦਾ ਜਾਂ ਕਿਤੇ ਰਿਸ਼ਤੇਦਾਰੀ 'ਚ ਜਾਣਾ ਹੁੰਦਾ, ਤੁਸੀਂ ਛੁੱਟੀ ਵਾਲੇ ਦਿਨ ਵੀ ਉਹਨਾਂ ਨੂੰ ਬੁਲਾਈ ਜਾਂਦੇ ਹੋ। ਇਸ ਚੀਜ਼ ਦੀ ਅਸੀਂ ਨਿੰਦਿਆ ਕਰਦੇ ਹਾਂ ਤੇ ਸਰਕਾਰ ਨੂੰ ਵੀ ਸਟੈਂਡ ਲੈਣਾ ਚਾਹੀਦਾ ਇਸ ਚੀਜ਼ ਦੇ ਉੱਪਰ, ਇਹੋ ਜਿਹੇ ਸਕੂਲਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਆ। ਚਲੋ ਮਿਲਦੇ ਆ ਤੁਹਾਨੂੰ ਫਤਿਹਗੜ੍ਹ ਸਾਹਿਬ, ਆ ਰਹੇ ਹਾਂ। ਓਕੇ। ਹਾਂ ਜੀ, ਚੱਲਦੇ ਹਾਂ ਹੁਣ ਆਪਾਂ ਫਤਿਹਗੜ੍ਹ ਸਾਹਿਬ। ਗੱਡੀ ਸਟਾਰਟ ਆ ਆਪਣੀ। ਰਸਤੇ 'ਚ ਜਾਂਦੇ ਹੋਏ ਡੌਗਸ ਨੂੰ ਰੋਟੀ ਪਾ ਕੇ ਮਿਲਦੇ ਹਾਂ ਫਤਿਹਗੜ੍ਹ ਸਾਹਿਬ। ਹਾਂ ਜੀ, ਰੋਟੀ ਪਾਤੀ ਆਪਾਂ ਇਹਨਾਂ ਨੂੰ ਬੇਜ਼ਬਾਨਿਆਂ ਨੂੰ, ਹੁਣ ਚੱਲਦੇ ਹਾਂ ਆਪਾਂ ਫਤਿਹਗੜ੍ਹ ਸਾਹਿਬ। ਹਾਂਜੀ ਸੱਜਣੋ, ਕਰਤੀ ਗੱਡੀ ਸਿੱਧੀ ਫਤਿਹਗੜ੍ਹ ਸਾਹਿਬ ਵੱਲ ਨੂੰ। ਹਾਂਜੀ, ਪਹੁੰਚ ਗਏ ਆਪਾਂ ਫਤਿਹਗੜ੍ਹ ਸਾਹਿਬ। ਹਾਂਜੀ, ਫਤਿਹਗੜ੍ਹ ਸਾਹਿਬ ਆ ਗਿਆ ਮੈਂ ਤੇ ਆਪਣਾ ਭਤੀਜਾ ਭਤੀਜ ਆਪਣਾ ਉਰੇ ਪੜਦਾ ਏ। ਕਿਹੜਾ ਸਕੂਲ ਆ ਦੱਸ ਦੇ।
ਸੈਂਟ ਮੈਰੀ ਸੈਂਟ ਮੈਰੀ।
ਅੱਛਾ, ਪੜ੍ਹਾਈ ਕਿਵੇਂ ਚੱਲਦੀ ਆ ਪੁੱਤ?
ਵਧੀਆ ਹੀ ਚੱਲਦੀ ਹੈ।
ਘਰੇ ਠੀਕ ਨੇ?
ਹਾਂਜੀ ਹਾਂਜੀ।
ਤੇ ਮੰਮੀ ਡੈਡੀ ਦਾ ਕਹਿਣਾ ਮੰਨਦਾ ਹੁੰਦਾ?
ਹਾਂਜੀ ਹਾਂਜੀ।
ਪੈਰੀ ਹੱਥ ਲਾਉਣਾ ਹੁੰਦਾ?
ਹਾਂਜੀ।
ਤੂੰ ਤਾਂ ਨਹੀਂ ਕਹਿੰਦਾ?
ਨਾ ਨਾ ਜੀ, ਨਾ ਜੀ ਨਾ।
ਦੇਖ ਲਾ, YouTube ਤੇ ਪੈਣੀ ਆ ਆਹ।
ਹਾਂਜੀ ਹਾਂਜੀ, ਕੋਈ ਗੱਲ ਨੀ।
ਜੇ ਉਹਨਾਂ ਨੇ ਕਮੈਂਟ ਕਰਤਾ ਤੇਰੇ ਘਰਦਿਆਂ ਨੇ ਕਿ ਕਰਦਾ ਨਹੀਂ ਫੇਰ?
ਨਹੀਂ ਨਹੀਂ ਕਰਦਾ।
ਪੱਕੀ ਗੱਲ ਆ? ਚੱਲ ਠੀਕ ਆ, ਠੀਕ ਆ, ਲਵ ਜੂ ਆ ਤੈਨੂੰ।
ਹਾਂਜੀ ਹਾਂਜੀ।
ਹੋਰ ਦੱਸ ਮੇਰੇ ਲਾਇਕ ਸੇਵਾ ਕੋਈ?
ਹਾਂ ਜੀ, ਵਧੀਆ ਜੀ, ਵਧੀਆ ਜੀ।
ਠੀਕ ਠਾਕ ਆ? ਠੀਕ ਆ, ਠੀਕ ਆ।
ਹਾਂਜੀ ਜੀ, ਹਾਂਜੀ।
ਹਾਂਜੀ, ਫਤਿਹਗੜ੍ਹ ਸਾਹਿਬ ਆ ਗਏ ਆਪਾਂ, ਹੁਣ ਮੱਥਾ ਟੇਕਦੇ ਆਂ ਜੀ।
ਵਾਹਿਗੁਰੂ ਵਾਹਿਗੁਰੂ। ਹਾਂਜੀ, ਗੁਰਦੁਆਰਾ ਸਾਹਿਬ। ਹਾਂਜੀ, ਫਤਿਹਗੜ੍ਹ ਸਾਹਿਬ। ਹਾਂਜੀ, ਸਤਿ ਸ੍ਰੀ ਅਕਾਲ ਜੀ। ਗਾਹਾਂ ਲਿਆ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਹਾਂਜੀ, ਤੇ ਪੜ੍ਹਿਆ ਲਿਖਿਆ ਕਰੋ ਯਾਰ, ਮੱਥਾ ਟੇਕਿਆ ਕਰੋ ਤੇ ਸੇਵਾ ਵੀ ਜ਼ਰੂਰ ਕਰਾਇਆ ਕਰੋ ਯਾਰ। ਮੇਰੇ ਭਤੀਜ ਨੇ ਲੱਗੇ ਪਏ ਨੇ, ਮੈਂ ਤੁਹਾਨੂੰ ਦਿਖਾਉਣਾ ਫਿਰ। ਮੁੰਡੇ ਵੀ ਵਿਚਾਰੇ ਸੇਵਾ ਕਰਾਉਂਦੇ ਨੇ ਡੇਲੀ, ਮਤਲਬ ਸੇਵਾ ਕਰਾਉਣੀ ਚਾਹੀਦੀ ਆ ਯਾਰ ਤੁਹਾਨੂੰ। ਭਤੀਜਿਆਂ ਨੂੰ ਵੀ ਬੇਨਤੀ ਪੀੜਾ, ਬਾਕੀ ਤੁਹਾਡੇ ਪੇਪਰ ਚੱਲਦੇ ਨੇ, ਪੇਪਰਾਂ ਦੀ ਤਿਆਰੀ ਕਰੋ। ਪਰ ਤੇ ਆ ਆਪਣੇ ਭਤੀਜ ਨੇ ਆ ਵੀ ਸੇਵਾ 'ਚ ਲੱਗੇ ਹੋਏ ਨੇ ਮੁੰਡੇ। ਚੱਲ ਪਿਆ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਫਤਿਹਗੜ੍ਹ ਸਾਹਿਬ ਆ ਜੀ। ਆ ਆਪਣੇ ਭਤੀਜ ਮੱਥਾ ਟੇਕਣ ਆਏ ਹੋਏ ਨੇ ਜੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਕਿਹੜੀ ਕਲਾਸ ਦੀ ਭਤੀਜ?
ਅੱਠਵੀਂ ਜੀ।
ਅੱਠਵੀਂ। ਤੇਰੀ? ਬਾਰ੍ਹਵੀਂ। ਟਿਊਸ਼ਨ ਰੱਖੀ ਵੀ ਆ? ਹਾਂ, ਠੀਕ ਆ ਪੜ੍ਹਨ ਨੂੰ? ਹਾਂ, ਠੀਕ ਆ, ਠੀਕ ਆ। ਆ ਜਾਓ, ਖੜ ਜਾਓ ਤੁਸੀਂ ਵੀ, ਕੋਈ ਨਾ। ਤੇ ਆ ਇਹਨਾਂ ਦੇ ਫਾਦਰ ਸਾਹਿਬ ਨੇ।
ਤੂੰ ਵੀ ਚੱਲ ਜਾ।
ਤੇ ਸ਼ਹੀਦੀ ਸਭਾ 'ਚ ਵੀ ਆਏ ਸੀ ਜੀ?
ਹਾਂਜੀ, ਨਹੀਂ ਪਹਿਲਾਂ ਵੀ ਆ ਕੇ ਗਏ ਸੀ।
ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ ਜੀ।
ਇਹ ਪੋਤਾ ਲੱਗਦਾ ਜੀ ਆਪਣਾ।
ਤੇ ਆਹ?
ਇਹ ਬੇਟਾ ਜੀ।
ਅੱਛਾ, ਡੈਡੀ ਨੂੰ ਦੱਸਿਆ ਕਰ ਪੁੱਤ, ਕੋਈ ਵੀ ਗੱਲਬਾਤ ਹੁੰਦੀ ਆ ਤੇ ਪੜੋ ਦੱਬ ਕੇ। ਜੇ ਕੋਈ ਮਾੜੀ ਸੰਗਤ ਹੁੰਦੀ ਆ ਤਾਂ ਮਾੜਾ ਜਿਹਾ ਸਾਈਡ 'ਚ ਨੂੰ ਹੋ ਕੇ ਲੰਘ ਜਾਈਦਾ ਹੁੰਦਾ। ਦੁਨੀਆ ਬਹੁਤ ਅੱਜ ਕੱਲ੍ਹ ਮਤਲਬੀ ਆ। ਹਾਂ, ਆ ਰੋਕ ਦੇ ਪੁੱਤ। ਵਾਹਿਗੁਰੂ ਵਾਹਿਗੁਰੂ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ ਤੇ ਹੁਣ ਸਿਟੀ ਸੈਂਟਰ ਤੇ ਇੱਧਰ ਯੂਨੀਵਰਸਿਟੀ ਵਾਲੇ ਪਾਸੇ ਪੰਜ ਦਸ ਕੁ ਦਸ ਪੰਦਰਾਂ ਮਿੰਟ ਖੜਾਂਗੇ, ਫਿਰ ਚੱਲਾਂਗੇ ਪਿੰਡ ਨੂੰ। ਹਾਂ ਜੀ, ਆ ਵੀ ਭਤੀਜ ਆਪਣੇ ਨਾਲੇ ਨੇ। ਜਿੱਦਾਂ ਆਇਆ ਮੈਂ ਫਤਿਹਗੜ੍ਹ ਸਾਹਿਬ, ਆ ਮੁੰਡੇ ਵੀ ਇੱਥੇ ਸੇਵਾ ਕਰਾ ਰਹੇ ਸੀ ਗੁਰਦੁਆਰਾ ਸਾਹਿਬ। ਉਹ ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ।
ਓਕੇ ਆ ਕੰਮ?
Okay okay.
ਠੀਕ ਆ, ਠੀਕ ਆ, ਓਕੇ ਚਾਹੀਦਾ ਭਤੀਜ। ਫਤਿਹਗੜ੍ਹ ਸਾਹਿਬ ਆ ਯਾਰ, ਤੇ ਭਤੀਜ ਕਹਿੰਦੇ ਉੱਥੇ ਲੰਗਰ ਲਾਇਆ ਪਿਆ ਚਾਚੇ ਉੱਥੇ ਆ। ਚਲੋ ਹੁਣ ਲੰਗਰ ਚ ਹੋ ਕੇ ਆਉਣੇ ਆ ਇਹਨਾਂ ਦੇ। ਚਲੋ ਯਾਰ, ਹੁਣ ਆਪਾਂ ਚੱਲਦੇ ਆ ਲੰਗਰ ਚ। ਕਹਿ ਕੇ ਗਏ ਨੇ ਮੁੰਡੇ, ਲੰਗਰ 'ਚ ਖੜ ਕੇ ਪੰਜ ਦਸ ਮਿੰਟ, ਫਿਰ ਜਵਾਕਾਂ ਨੇ ਬਰਗਰ ਜੇ ਮੰਗਾਏ ਤੀ, ਲੈ ਕੇ ਫਿਰ ਚੱਲਦੇ ਆ ਪਿੰਡ ਆ ਜੀ। Baba Zorawar Singh, Baba Fateh Singh senior secondary school ਦੇ ਬਿਲਕੁਲ ਸਾਹਮਣੇ ਆਪਣੇ ਨੌਜਵਾਨ ਸਾਡੇ ਭਤੀਜ ਖੜੇ ਨੇ। ਸਾਰੇ ਭਤੀਜਿਆਂ ਨੇ ਲੰਗਰ ਲਾਇਆ ਪਿਆ ਇਹ ਕੜੀ ਚੌਲ ਤੇ ਹੋਰ ਕੀ ਆ ਭਤੀਜ? ਚਾਹ, ਕੜੀ ਚੌਲ, ਚਾਹ ਤੇ ਲੱਸੀ ਵੀ ਆ। ਠੀਕ ਆ, ਠੀਕ ਆ। ਤੇ ਬਹੁਤ ਵਧੀਆ ਰਸ ਵੀ ਆ। ਠੀਕ ਆ, ਰਸ ਵੀ ਆ ਯਾਰ, ਬਿਸਕੁਟ ਵੀ ਆ, ਬਹੁਤ ਵਧੀਆ ਉਪਰਾਲਾ ਆ। ਮੇਰੇ ਭਤੀਜਿਆਂ ਨੇ ਪਿੱਛੇ ਛਬੀਲ ਵੀ ਲਾਈ ਵੀ ਦੀ ਯਾਰ ਨੌਜਵਾਨਾਂ ਨੇ। ਇਹ ਲੰਗਰ ਹਰੇਕ ਸਾਲ ਲਾਉਂਦੇ ਨੇ ਯਾਰ ਨੌਜਵਾਨਾਂ ਦਾ, ਬਹੁਤ ਵਧੀਆ ਉਪਰਾਲਾ। ਲਵ you ਆ ਮੇਰੇ ਭਤੀਜਿਆਂ ਨੂੰ। ਰੋਕ ਦੇਣਾ।
ਰਾਹੀ ਪਾਉਣਗੇ, ਲਿਆਓ ਪਰਚੀ।
ਹਾਂ ਜੀ ਮਹਾਰਾਜ, ਕਿਵੇਂ ਹੋ? ਠੀਕ ਹੋ? ਆ ਆਪਣੇ ਭਤੀਜ ਨੇ ਤੇ ਭਤੀਜਿਆਂ ਦਾ ਆਪਣਾ ਲੰਗਰ ਲਾਇਆ ਪਿਆ ਯਾਰ ਨੌਜਵਾਨਾਂ ਦਾ, ਬਹੁਤ ਵਧੀਆ ਉਪਰਾਲਾ ਯਾਰ ਮੇਰੇ ਭਤੀਜਿਆਂ ਦਾ। ਅੱਗੇ ਵੀ ਆਹ ਲੰਗਰ ਲਾਉਂਦੇ ਨੇ, ਅੱਜ ਇਹਨਾਂ ਦਾ ਅੱਜੇ ਨਹੀਂ ਹੈਗਾ। ਪਿੱਛੇ ਛਬੀਲ ਵੀ ਲਾਈ ਵੀ ਦੀ ਮੁੰਡਿਆਂ ਦੀ ਇਹਨਾਂ ਦੀ, ਹੋਰ ਵੀ ਲੰਗਰ ਲਾਉਂਦੇ ਨੇ ਯਾਰ। ਆਹ ਆਹ ਦਿਨਾਂ ਦੇ ਵਿੱਚ ਨਾ ਯਾਰ ਲੰਗਰ ਘਟ ਜਾਂਦੇ ਨੇ, ਤੇ ਜਿਹੜਾ ਅੱਜ ਇਹਨਾਂ ਨੇ ਲਾਇਆ ਬਹੁਤ ਵਧੀਆ ਉਹ ਹੈਗਾ, ਕਿਉਂਕਿ ਹੁਣ ਇੱਕ ਲੰਗਰ ਆ ਮੇਨ ਜਿਹੜਾ ਉਧਰ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ, ਜਾਂ ਭਤੀਜਿਆਂ ਦਾ ਲੰਗਰ ਆ ਇੱਥੇ ਸਕੂਲ ਕੋਲ। ਹੋਰ ਦੱਸੋ, ਠੀਕ ਹੋ?
ਠੀਕ ਹੈ ਚਾਚਾ ਜੀ।
ਓਕੇ ਹੋ? ਹਾਂਜੀ ਹਾਂਜੀ। ਲਵ ਜੂ ਆ, ਲਵ ਜੂ ਆ ਤੁਹਾਨੂੰ।
ਆਇਆ ਬਾਈ, ਅੱਗੇ ਅੱਗੇ ਅੱਗੇ। Love you, love you, love you. ਆਇਆ ਗਾਹਾਂ ਨੂੰ ਲਿਆ, ਟੇਢਾ ਬਣਾ ਪੁੱਤ, ਐ ਨਹੀਂ ਪੜਦੇ ਨੂੰ ਰੋਕ ਦੇ, ਬੰਦ ਕਰ ਦੇ। ਹਾਂਜੀ, ਆਜਾ ਗਾਹਾਂ ਨੂੰ ਲਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਉਹ ਲੰਘ ਯਾਰ।
ਆ ਲੰਗਰ ਲਾਇਆ ਪਿਆ ਮੇਰੇ ਭਤੀਜਿਆਂ ਨੇ ਫਤਿਹਗੜ੍ਹ ਸਾਹਿਬ, ਬਹੁਤ ਵਧੀਆ ਨੌਜਵਾਨਾਂ ਦਾ ਉਪਰਾਲਾ ਹੈਗਾ ਯਾਰ ਆਹ। ਬਾਹਰ ਰੋਕ ਦੇ ਪੁੱਤ।
ਰੋਕਦਾ ਜੀ, ਕਰਦਾ ਬੰਦ।
ਹਾਂਜੀ, ਚੱਲਦੇ ਆ ਹੁਣ ਆਪਾਂ ਘਰ ਨੂੰ ਜੀ। ਇੱਥੇ ਹਾਜ਼ਰੀ ਲਵਾਤੀ ਆਪਾਂ ਆਪਦੇ ਭਤੀਜ ਦੇ ਲੰਗਰ ਦੇ ਵਿੱਚ, ਤੇ ਹੁਣ ਚੱਲਦੇ ਆ ਪਿੰਡ ਨੂੰ। ਹਾਂਜੀ, ਹੁਣ ਪਿੰਡ ਨੂੰ ਜਾਣ ਲੱਗਿਆ ਦੀ ਮੈਂ। ਆ ਆਪਣੇ ਭਤੀਜ ਨੇ, ਤੁਸੀਂ ਜਾਣਦੇ ਹੋ ਯਾਰ। ਇੱਕ ਚੀਜ਼ ਦਾ ਅਫਸੋਸ ਹੈਗਾ ਯਾਰ ਮੈਨੂੰ ਵੀ ਕਿ ਆਪਾਂ ਵੀਡੀਓ ਵੀ ਪਾਈ ਤੀ ਯਾਰ, ਘੋੜਾ ਚੋਰੀ ਹੋ ਗਿਆ ਜੀ ਮੇਰੇ ਆ ਭਤੀਜ ਦਾ ਯਾਰ। ਉਹ ਸਾਨੂੰ ਘੋੜੇ ਦਾ ਯਾਰ ਕੋਈ ਪਤਾ ਹੀ ਨਹੀਂ ਲੱਗਿਆ ਹੈਗਾ ਯਾਰ। ਮਤਲਬ ਹੋਰ ਲੋਕਾਂ ਨੇ ਮੈਂ ਦੇਖੇ ਘੋੜਿਆਂ ਦੀ ਬਹੁਤ ਵੀਡੀਓ ਪੈਂਦੀ ਆ ਦੀ, ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਭਤੀਜ ਕਿ ਸਾਡਾ ਘੋੜਾ ਕਿੱਥੇ ਹੈ ਕਿੱਥੇ ਨਹੀਂ ਯਾਰ। ਇੰਸਟਾ ਤੇ ਪਾਈ ਤੀ ਅਸੀਂ ਦੋ ਵਾਰ ਵੀਡੀਓ ਪਾਈ ਤੀ ਯਾਰ। ਅਫਸੋਸ ਆ ਮੈਨੂੰ ਉਹ ਚੀਜ਼ ਦਾ, ਬੰਦੇ ਨੇ ਘੋੜਾ ਬਹੁਤ ਪਿਆਰ ਨਾਲ ਰੱਖਿਆ ਪਿਆ ਤੀ ਯਾਰ। ਹੈਂ, ਆਹ ਗੱਲ ਆ ਬਾਤ ਆ। ਉਹ ਠੀਕ ਆ, ਚੱਲ ਕੋਈ ਨਾ ਘਾਬਰਨਾ, ਮਹਾਰਾਜ ਆਪਾਂ ਨੂੰ ਹੋਰ ਘੋੜੇ ਦੇਣਗੇ, ਕੋਈ ਚੱਕਰ ਨਹੀਂ ਹੈਗਾ। ਹਾਂ, ਸਤਿ ਸ੍ਰੀ ਅਕਾਲ ਜੀ। ਸਰਹੰਦਾਂ ਚੱਲਦੇ ਆ ਹੁਣ। ਇੱਥੋਂ ਨਾ ਉਹ ਲੈਣੇ ਸੀ, ਜਵਾਕ ਕਹਿੰਦੇ ਵੀ ਬਰਗਰ ਲਿਆ ਕੇ ਦੇਈਂ। ਹੋਰ ਤੌਰੇ ਫਿਰ ਤੈਨੂੰ ਪਤਾ ਮੈਂ ਕਿਹੜੀ ਦੂਰ ਆ, ਮੈਂ ਕਿਹਾ ਚੱਲ ਇੱਥੋਂ ਹੀ ਲੈ ਜਾਨਾ ਫੜ ਕੇ, ਤਾਂ ਰੁਕ ਗਿਆ ਤੀ ਇੱਥੇ ਯਾਰ। ਚੱਲਦੇ ਆ ਹੁਣ ਆਪਾਂ ਪਿੰਡ ਨੂੰ ਯਾਰ, ਬਰਗਰ ਜੇ ਲੈਣੇ ਸੀ ਜਵਾਕਾਂ ਨੂੰ ਲੈ। ਹਾਂ ਯਾਰ, ਫਤਿਹਗੜ੍ਹ ਆ ਯਾਰ, ਜਾਣ ਲੱਗਿਆ ਸੀ ਮੈਂ, ਭਤੀਜ ਆ ਗਏ ਯਾਰ। ਹੋਰ ਦੱਸੋ, ਠੀਕ ਹੋ ਮੁੰਡਿਓ?
ਹਾਂ ਜੀ ਹਾਂ, ਵਧੀਆ ਜੀ, ਵਧੀਆ ਵਧੀਆ ਜੀ, ਵਧੀਆ।
ਓਕੇ ਰਿਪੋਰਟ? ਠੀਕ ਆ, ਠੀਕ ਆ। ਆ ਵੀ ਗੇੜਾ ਲਾਉਂਦੇ ਫਿਰ ਰਹੇ ਨੇ, ਗੇੜੀ ਲਾਉਣਾ ਇਹਦੀ ਹੈ। ਚੱਲ ਕੋਈ ਗੱਲ ਨਹੀਂ, ਕੋਈ ਚੱਕਰ। ਹਾਂਜੀ ਦੋਸਤੋ, ਘਰ ਨੂੰ ਜਾ ਰਹੇ ਹਾਂ ਯਾਰ। ਟਾਈਮ ਤਾਂ ਲੱਗ ਗਿਆ ਯਾਰ, ਸਿਟੀ ਸੈਂਟਰ ਭਤੀਜ ਮਿਲ ਗਏ, ਭਤੀਜ ਮਿਲ ਗਏ ਦੀ ਯਾਰ, ਉਹਨਾਂ ਕੋਲ ਖੜਨਾ ਪੈ ਗਿਆ ਫਿਰ। ਤੇ ਹੁਣ ਚੱਲਦੇ ਆਂ ਘਰੇ ਯਾਰ ਆਪਾਂ। ਤੇ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਵਧੀਆ ਗਿਆ ਅੱਜ ਦਾ ਦਿਨ। ਅੱਜ ਜਿੰਨੇ ਵੀ ਤੁਸੀਂ ਮਿਲੇ ਯਾਰ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ, ਲਵ ਜੂ ਆ ਤੁਹਾਨੂੰ ਸਾਰਿਆਂ ਨੂੰ। ਹਾਂਜੀ ਦੋਸਤੋ, ਘਰੇ ਆ ਗਏ ਆਪਾਂ ਤੇ ਹੁਣੇ ਆਏ ਆ ਯਾਰ। ਤੇ ਜਿੰਨੇ ਵੀ ਤੁਸੀਂ ਅੱਜ ਮਿਲੇ ਹੋ, ਤੁਹਾਨੂੰ ਬਹੁਤ ਸਾਰਾ ਪਿਆਰ। ਤੇ ਜਿਹੜਾ ਲੰਗਰ ਸੀਗਾ ਯਾਰ ਭਤੀਜਿਆਂ ਦਾ ਲਾਇਆ ਪਿਆ, ਉਹਨਾਂ ਹਟੇ ਨਹੀਂ ਹੈਗੇ ਯਾਰ, ਧੱਕੇ ਨਾਲ ਉਹਨਾਂ ਨੇ ਕੜੀ ਚੌਲ ਪਾਤੇ ਯਾਰ। ਮੈਂ ਤਾਂ ਕਿਹਾ ਸੀ ਰਹਿਣ ਦੋ ਭਤੀਜ, ਪਰ ਹਟੇ ਨਹੀਂ ਹੈਗੇ, ਕਹਿੰਦੇ ਨਹੀਂ ਚਾਚੇ ਲੈ ਕੇ ਜਾ। ਲਵ ਜੂ ਆ ਮੇਰੇ ਜਿਗਰ ਦੇ ਟੋਟੇ, ਸਤਿ ਸ੍ਰੀ ਅਕਾਲ। ਚਲੋ ਆਪਣੇ ਨਾ ਦੋਤਾ ਦੋਤੀ ਆਏ ਵੇ ਨੇ, ਤੇ ਇਹਨਾਂ ਨੂੰ ਕੱਲ ਨੂੰ ਵਿਚਾਰਿਆਂ ਨੂੰ ਪੀਜ਼ਾ ਪੂਜਾ ਲਿਆ ਕੇ ਦਊਂਗਾ। ਅੱਜ ਦਾ ਚਲੋ ਫਿਰ ਮੈਂ ਬਾਹਰ ਦੀ ਬਾਹਰ ਬਰਗਰ ਜੀ ਇਕੱਲੇ ਫੜ ਲਿਆ ਸੀ।
ਤੇ ਮਿੱਤਰ ਪਿਆਰਿਓ, ਦੋਸਤੋ, ਤੇ ਅੱਜ ਵਾਲੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਚਲੋ ਅੱਜ ਥੋੜਾ ਜਿਹਾ ਛੋਟਾ ਬਣਿਆ ਏ, ਅੱਜ ਅੱਠ ਨੌਂ ਮਿੰਟ ਦਾ ਹੀ ਹੋਊਗਾ, ਕਿਉਂਕਿ ਮੈਂ ਜ਼ਿਆਦਾ ਸਮਾਂ ਅੱਜ ਗੁਰਦੁਆਰਾ ਸਾਹਿਬ ਲਾਇਆ ਹੈਗਾ ਭਤੀਜਾ। ਬਾਹਰ ਬਸ ਲੰਗਰ 'ਚ ਗਿਆ ਤੀ ਭਤੀਜਿਆਂ ਕੋਲ ਬਸ, ਜਾਂ ਊਂ ਮਿਲਿਆ ਤੀ ਜਿਹੜੇ ਮੱਥਾ ਟੇਕਣ ਆਏ ਵੇ ਸੀਗੇ ਯਾਰ। ਬਾਕੀ ਤੁਹਾਨੂੰ ਪਿਆਰ ਆ ਚਾਚੇ ਵੱਲੋਂ ਫੁੱਲ। ਹਾਂਜੀ ਮਿੱਤਰ ਪਿਆਰਿਓ, ਲਾਈਟ ਭੱਜੀ ਵੀ ਆ, ਦੱਸਿਓ ਤੁਹਾਡੇ ਵੀ ਲਾਈਟ ਭੱਜਦੀ ਆ ਯਾਰ? ਸਾਡੇ ਤਾਂ ਬਹੁਤ ਕੱਟ ਲੱਗਦਾ ਏ, ਮਤਲਬ ਕਈ ਵਾਰ ਸਾਰੀ ਸਾਰੀ ਰਾਤ ਨਹੀਂ ਆਉਂਦੀ ਹੈਗੀ। ਤੇ ਅੱਜ ਆ ਅਮਰੂਦ ਨਾਲੇ ਸਾਰ ਰਹੇ ਹਾਂ, ਵੀਰਵਾਰ ਆ ਤੇ ਅਮਰੂਦ ਨਾਲ ਕੰਮ ਚਲਾਉਣਾ ਪੈਣਾ ਅੱਜ ਭਤੀਜਿਓ। ਹੋਰ ਦੱਸੋ ਗੱਲਬਾਤ, ਠੀਕ ਹੋ ਮੇਰੇ ਜਿਗਰ ਦੇ ਟੋਟਿਓ? ਵਿੱਚ ਬੀਜ ਬਹੁਤ ਨੇ ਯਾਰ ਅਮਰੂਦ ਦੇ। ਗਾਵਾ ਇਹ ਹੈ ਗਾਵਾ ਰੇ ਗਾਵਾ। ਹੋਰ ਦੱਸੋ ਤੁਸੀਂ। ਲਾਣੇਦਾਰ ਕਹਿੰਦਾ ਮੇਰਾ ਵੀ ਕੱਟ ਦੀ, ਮੈਂ ਕਿਹਾ ਭਾਈ ਤੈਨੂੰ ਵੀ ਖਿਲਾ ਦਿੰਦੇ ਆ ਲਾਣੇਦਾਰਾ ਗਾਵਾ, ਕੋਈ ਗੱਲ ਨਹੀਂ। ਖਾਣਾ ਤੁਸੀਂ ਵੀ ਕੱਟਾ ਫਿਰ ਹੈਂ? ਅੱਛਾ ਹੋਰ ਦੱਸੋ ਗੱਲਬਾਤ ਯਾਰ। ਉਹ ਹੈਗਾ ਫਿੱਕਾ ਏ ਭਤੀਜ, ਇੰਨਾ ਮਿੱਠਾ ਨਹੀਂ ਹੈਗਾ, ਕੱਲ ਦੇਖਿਆ ਸੀਗਾ। ਲੈ ਜੇ ਅਮਰੂਦਾਂ ਦਾ ਬੰਦਾ ਬਾਗ ਲਾ ਲਵੇ, ਕੰਮ ਓਕੇ ਰਿਪੋਰਟ ਹੋਵੇ, ਕਿਉਂਕਿ ਅਮਰੂਦ ਬਹੁਤ ਮਹਿੰਗੇ ਨੇ। ਹੋਰ ਦੱਸੋ ਯਾਰ, ਕੰਮਕਾਰ ਠੀਕ ਆ ਸਾਰਿਆਂ ਦਾ? ਤੇ ਭਤੀਜਿਆਂ ਨੇ ਕੜੀ ਭੇਜਤੀ ਦੀ, ਖਾ ਰਹੇ ਨੇ ਜਵਾਕ ਚੌਲ, ਬਹੁਤ ਸਵਾਦ ਬਣੇ ਹੋਏ ਨੇ। ਤੇ ਹੋਰ ਤੁਹਾਨੂੰ ਪਿਆਰ ਆ ਸਾਰਿਆਂ ਨੂੰ ਯਾਰ, ਜਿਗਰ ਦੇ ਟੋਟਿਓ, ਪੜ੍ਹਿਆ ਲਿਖਿਆ ਕਰੋ ਯਾਰ, ਤੇ ਆਪਦਾ ਮਾਂ-ਬਾਪ ਦਾ ਕਹਿਣਾ ਵੀ ਮੰਨਿਆ ਕਰੋ, ਤੇ ਨਾਲ ਘੁੰਮ ਫਿਰ ਵੀ ਲਿਆ ਕਰੋ, ਕੋਈ ਗੱਲ ਨਹੀਂ ਹੈਗੀ, ਇੰਨੀ ਟੈਨਸ਼ਨ ਵੀ ਨਹੀਂ ਲੈਣੀ, ਸਟ੍ਰੈਸ ਵੀ ਨਹੀਂ ਲੈਣੀ ਹੈਗੀ, ਠੀਕ ਆ ਨਾ? ਦੇਖਾਂ ਟੇਸਟ ਕਰਕੇ ਕਿਹੋ ਜਿਹਾ। ਠੀਕ ਆ, ਬਾਹਲਾ ਮਿੱਠਾ ਵੀ ਨਹੀਂ, ਫਿੱਕਾ ਵੀ ਨਹੀਂ। ਜੇ ਨੰਬਰ ਦੇਣੇ ਹੋਣ ਤਾਂ ਚਾਚਾ ਤੁਹਾਡਾ ਦਸ ਦੇ ਵਿੱਚੋਂ ਅਮਰੂਦ ਨੂੰ ਨੰਬਰ ਦਊਗਾ ਛੇ। ਓਕੇ, ਲਵ।